ਸਾਥੀਓ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਮੈਂ ਅੱਜ ਇੱਕ ਵਿਸ਼ੇ ਤੇ ਗੱਲ ਕਰਨ ਲੱਗਿਆ ਹਾਂ, ਜੋ ਪੰਜਾਬ ਦੇ ਵਿੱਚ ਹੋਣ ਵਾਲੀਆਂ ਪੰਚਾਇਤੀ ਚੋਣਾਂ ਦੇ ਬਾਰੇ ਵਿੱਚ। ਇਹਦੇ ਵਿੱਚ ਹੀ ਵਿਸ਼ੇਸ਼ ਕਰਕੇ ਜੋ ਪੰਚਾਇਤਾਂ ਸਰਬਸੰਮਤੀ ਨਾਲ ਆਪਣਾ ਸਰਪੰਚ ਚੁਣ ਰਹੀਆਂ ਹਨ ਜਾਂ ਬੋਲੀ ਲਗਾ ਕੇ ਆਪਣਾ ਸਰਪੰਚ ਚੁਣ ਰਹੀਆਂ ਹਨ, ਉਹਨਾਂ ਦੇ ਵਿਸ਼ੇ ਬਾਰੇ ਵਿੱਚ। ਦੋਸਤੋ, ਸਭ ਤੋਂ ਪਹਿਲਾਂ ਤਾਂ ਜੋ ਲੱਖਾਂ ਕਰੋੜਾਂ ਰੁਪਏ ਦੀ ਬੋਲੀ ਲਗਾ ਕੇ ਪਿੰਡ ਦੀ ਸਰਪੰਚੀ ਹਾਸਲ ਕਰਨੀ ਚਾਹੁੰਦਾ ਹੈ, ਹਾਸਲ ਕਰ ਵੀ ਰਹੇ ਆ ਲੋਕ, ਤਾਂ ਉਹਦੇ ਬਾਰੇ ਹੈ ਕਿ ਜੋ ਇੱਕ ਨੌਜਵਾਨ ਭੈਣ ਜਾਂ ਭਰਾ ਜੋ ਕਿ ਪਿੰਡ ਦੇ ਸਰਪੰਚ ਬਣਨ ਦੀ ਇੱਛਾ ਸੀ ਉਹਦੀ, ਉਹ ਪੂਰੀ ਕਰਨਾ ਚਾਹੁੰਦਾ ਸੀਗਾ, ਉਹਦੇ ਵਿੱਚ ਜਜ਼ਬਾ ਹੈ, ਪੜ੍ਹਿਆ ਲਿਖਿਆ ਹੈ, ਉਹਦੇ ਕੋਲੇ ਵਿਜ਼ਨ ਹੈ, ਇੱਕ ਰੋਡ ਮੈਪ ਹੈ ਕਿ ਆਪਣੇ ਪਿੰਡ ਦਾ ਸੁਧਾਰ ਕਿਸ ਤਰ੍ਹਾਂ ਕਰ ਸਕਦਾ ਹੈ, ਐਜੂਕੇਟਡ ਪਰਸਨ ਇੱਕ, ਪਰੰਤੂ ਉਹ ਓਨੀ ਬੋਲੀ ਨਹੀਂ ਦੇ ਸਕਦਾ, ਲੱਖਾਂ ਰੁਪਏ ਦੀ ਬੋਲੀ ਨਹੀਂ ਦੇ ਸਕਦਾ ਉਹ, ਤਾਂ ਫਿਰ ਉਹ ਉਸ ਪੱਖ ਦੇ ਵਿੱਚੋਂ ਪੈਸੇ ਪੱਖੋਂ ਕਮਜ਼ੋਰ ਹੋਣ ਦੇ ਕਾਰਨ ਜਾਂ ਕਾਰਨ ਉਹ ਆਪਣੀ ਸਰਪੰਚ ਬਣਨ ਦੇ ਸੁਪਨੇ ਤੋਂ ਪੂਰਾ ਨਹੀਂ ਕਰ ਪਾਇਆ ਨਾ, ਉਸ ਤੋਂ ਅਧੂਰਾ ਰਹਿ ਗਿਆ। ਇੱਕ ਦਾ ਪੁਆਇੰਟ ਇਹ ਹੈ ਕਿ ਆਰਥਿਕ ਗੈਰ ਬਰਾਬਰੀ ਦੇ ਚੱਲਦੇ ਜੋ ਸਰਪੰਚ ਨਹੀਂ ਬਣ ਪਾਉਂਦੇ, ਉਹਨਾਂ ਨਾਲ ਇਹ ਨਾ ਇਨਸਾਫੀ ਹੈ। ਜੋ ਕਿ ਬਣਨਾ ਚਾਹੁੰਦਾ ਸੀ, ਪੈਸੇ ਪੱਖੋਂ ਕਮਜ਼ੋਰ ਹੋਣ ਕਾਰਨ ਉਹ ਬੋਲੀ ਨਹੀਂ ਦੇ ਸਕਿਆ ਤੇ ਉਹ ਸਰਪੰਚ ਨਹੀਂ ਬਣ ਸਕਿਆ। ਦੂਸਰੀ ਗੱਲ, ਜੋ ਸਰਪੰਚ ਪੈਸੇ ਨਾਲ ਬਣੇਗਾ, ਪੈਸੇ ਦੀ ਬੋਲੀ ਦੇ ਕੇ ਬਣੇਗਾ, ਲੱਖਾਂ ਕਰੋੜਾਂ ਰੁਪਇਆ ਖਰਚਾ ਕਰਕੇ ਬਣੇਗਾ, ਤਾਂ ਉਹ ਪਿੰਡ ਦੇ ਸਰਪੰਚ ਅਸਲ ਵਿੱਚ ਨਹੀਂ ਹੋਏਗਾ। ਤਾਂ ਉਹ ਕਲੇਮ ਨਹੀਂ ਕਰ ਸਕਦਾ ਪਿੰਡ ਉਹਨੂੰ ਕਿ ਬਈ ਸਾਡੇ ਇਹ ਕੰਮ ਕਰ। ਉਹ ਆਪਣੀ ਮਰਜ਼ੀ ਨਾਲ ਕਰੇਗਾ, ਮਨ ਹੋਏਗਾ ਤਾਂ ਕਰ ਲੇਗਾ, ਨਹੀਂ ਹੋਏਗਾ ਤਾਂ ਨਹੀਂ ਕਰੇਗਾ। ਕਹੇਗਾ ਲੋਕਾਂ ਨੂੰ, ਬਈ ਮੈਂ ਤਾਂ ਪੈਸੇ ਨਾਲ ਖਰੀਦੀ ਹੈ ਜੀ। ਇਸ ਕਰਕੇ ਪਹਿਲਾ ਪੁਆਇੰਟ ਆਰਥਿਕ ਗੈਰ ਬਰਾਬਰੀ ਹੈ, ਜੋ ਬੋਲੀ ਲੱਗਦੀ ਹੈ ਲੱਖਾਂ ਕਰੋੜਾਂ ਰੁਪਏ ਦੀ, ਉਹ ਬਿਲਕੁਲ ਗਲਤ ਹੈ। ਐਸੀਆਂ ਜੋ ਪੰਚਾਇਤਾਂ ਬਣੀਆਂ ਹਨ, ਉਹ ਲੋਕਤੰਤਰ ਦੇ ਖਿਲਾਫ ਹਨ। ਦੂਸਰਾ ਹੈ ਰਾਈਟ ਟੂ ਵੋਟ। ਹਰ ਇੱਕ ਨਾਗਰਿਕ ਦਾ ਅਧਿਕਾਰ ਹੈ ਵੋਟ ਪਾਉਣ ਦਾ, ਤੇ ਇਸ ਤਰ੍ਹਾਂ ਜੇ ਸਰਬਸੰਮਤੀ ਨਾਲ ਕੋਈ ਸਰਪੰਚ ਚੁਣਿਆ ਜਾਊਗਾ ਤਾਂ ਪਿੰਡ ਦਾ ਇੱਕ ਨੌਜਵਾਨ ਭੈਣ ਜਾਂ ਭਰਾ, ਉਹਦਾ ਵੋਟ ਪਵਾਈ ਨਹੀਂ, ਉਹਦੀ ਤਾਂ ਰਾਏ ਲਈ ਨਹੀਂ ਗਈ। ਸਰਬਸੰਮਤੀ ਦੇ ਵਿੱਚ ਕੀ ਹੈ ਕਿ ਪਿੰਡ ਦੇ ਦਸ ਮੈਂਬਰ ਹੈ, ਮੰਨ ਲਓ ਦਸਾਂ ਵਿੱਚੋਂ ਨੌਂ ਸਹਿਮਤ ਹੈ ਇੱਕ ਸਰਪੰਚ ਦੇ ਨਾਲ, ਕੁਝ ਬੰਦੇ ਜਾਂ ਕਹੋ ਸਹਿਮਤ ਹੈ, ਨੱਬੇ ਪਰਸੈਂਟ ਜਨਤਾ ਉਸ ਦੇ ਨਾਲ ਸਹਿਮਤ ਹੈ, ਪਰੰਤੂ ਦਸ ਪਰਸੈਂਟ ਜਨਤਾ ਦਾ ਹੈ ਨਾ ਜਿਹੜੀ ਉਹਦੇ ਨਾਲ ਸਹਿਮਤ ਨਹੀਂ ਹੈ।
ਤਾਂ ਇਸ ਤਰ੍ਹਾਂ ਕਿ ਜਦੋਂ ਖੁੱਲ੍ਹੇਆਮ ਇੱਕ ਪਿੰਡ ਦੇ ਵਿੱਚ ਇਕੱਠ ਕਰਕੇ ਸਰਬਸੰਮਤੀ ਸਾਬਤ ਕੀਤੀ ਜਾਊਗੀ, ਤਾਂ ਨੌ ਬੰਦੇ ਦਸਾਂ ਦੇ ਵਿੱਚੋਂ ਇੱਕ ਪਾਸੇ ਭੁਗਤ ਜਾਣਗੇ, ਤਾਂ ਇੱਕ ਬੰਦਾ ਇਕੱਲਾ ਖੜਾ ਹੋਇਆ, ਉਹ ਉਸ ਸਰਪੰਚ ਦੇ ਨਾਲ ਸਹਿਮਤ ਨਹੀਂ ਸੀ, ਪਰੰਤੂ ਇਹ ਦੇਖਦੇ ਹੋਏ ਕਿ ਪਿੰਡ ਦੇ ਵਿੱਚ ਮੈਂ ਕਿਉਂ ਬੁਰਾ ਬਣਾਂ, ਲੋਕ ਮੇਰੇ ਬਾਰੇ ਕੀ ਸੋਚਣਗੇ, ਇਸ ਕਰਕੇ ਉਹ ਵੀ ਮਜਬੂਰੀ ਦੇ ਮਾਰਨ ਹਾਂ ਕਹਿ ਦਿੰਦਾ। ਇਸ ਕਰਕੇ ਕਹਿੰਦੇ ਦਸਾਂ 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 ਬੰਦਿਆਂ ਦੀ ਸਹਿਮਤੀ ਹੋ ਗਈ ਤੇ ਸਰਬਸੰਮਤੀ ਹੋ ਗਈ। ਤਾਂ ਇਹ ਵੀ ਇੱਕ ਲੋਕਤੰਤਰ ਦਾ ਜੋ ਮੂਲ ਪ੍ਰਿੰਸੀਪਲ ਹੈ ਵੋਟ ਦੇ ਅਧਿਕਾਰ ਨਾਲ ਸਰਕਾਰ ਬਣਾਉਣ ਦਾ, ਉਸ ਦੇ ਖਿਲਾਫ ਹੈ। ਉਹੀ ਅਗਰ ਇੱਕ ਬੰਦਾ ਉਸ ਸਰਪੰਚ ਦੇ ਖਿਲਾਫ ਵੋਟ ਕਰਨੀ ਚਾਹੁੰਦਾ, ਅਗਰ ਉਹ ਵੋਟਾਂ ਪੈਂਦੀਆਂ ਪਰਦੇ ਵਿੱਚ ਜਾ ਕੇ ਆਪਣੀ ਵੋਟ ਪਾਉਂਦਾ, ਕਿਉਂਕਿ ਜਿੱਥੇ ਵੋਟ ਪੈਂਦੀ ਉੱਥੇ ਪਰਦਾ ਹੁੰਦਾ, ਉੱਥੇ ਕੋਈ ਤੁਹਾਨੂੰ ਨਹੀਂ ਦੇਖ ਰਿਹਾ ਹੈ, ਉਹ ਕਿਹਨੂੰ ਵੋਟ ਪਾ ਰਿਹਾ ਹੈ ਉਹ ਸਿਰਫ ਉਸੇ ਨੂੰ ਪਤਾ, ਹੋਰ ਕਿਸੇ ਨੂੰ ਪਤਾ ਨਹੀਂ ਹੈ। ਤਾਂ ਰਾਈਟ ਟੂ ਪ੍ਰਾਈਵੇਸੀ ਹੈ ਨਾ, ਉਹਦਾ ਜੋ ਰਾਈਟ ਟੂ ਪ੍ਰਾਈਵੇਸੀ ਹੈ ਉਹਦਾ ਇਸਤੇਮਾਲ ਕਰਕੇ ਆਪਣਾ ਉਹ ਮਤ ਦੇ ਸਕਦਾ। ਤਾਂ ਉਹਦਾ ਰਾਈਟ ਟੂ ਪ੍ਰਾਈਵੇਸੀ ਉਹ ਵੀ ਖਤਮ ਹੋ ਗਿਆ, ਮਜਬੂਰ ਕਰਨ ਕਰਕੇ ਉਸ ਨੂੰ ਸਹਿਮਤੀ ਜਤਾਉਣੀ ਪਈ। ਇਸ ਕਰਕੇ ਰਾਈਟ ਟੂ ਪ੍ਰਾਈਵੇਸੀ ਦਾ ਵੀ ਇਹ ਉਲੰਘਣਾ ਹੈ। ਤੇ ਇੱਕ ਜੋ ਸਰਬਸੰਮਤੀ ਵਰਡ ਹੈ, ਮੈਨੂੰ ਇਹਦੇ ਨਾਲ ਹੀ ਆਪੱਤੀ ਹੈ ਵੀ ਸਰਬ ਦਾ ਮਤਲਬ ਸਾਰੇ ਹੰਡਰਡ ਪਰਸੈਂਟ, ਤੇ ਜੋ ਕਿ ਲੋਕਤੰਤਰ ਦੇ ਵਿੱਚ ਇੱਦਾਂ ਕਦੇ ਨਹੀਂ ਹੋ ਸਕਦਾ ਕਿ ਹੰਡਰਡ ਪਰਸੈਂਟ ਲੋਕ ਇੱਕ ਪਾਸੇ ਹੋ ਜਾਣ। ਨੜਿਨਵੇਂ ਪਰਸੈਂਟ ਹੋ ਸਕਦਾ, ਇੱਕ ਪਰਸੈਂਟ ਜ਼ਰੂਰ ਹੋਣਗੇ ਜੋ ਕਿ ਕਿਸੇ ਵੀ ਸਰਪੰਚ ਦੇ ਨਾਲ ਜਾਂ ਮੁਖੀਆ ਦੇ ਨਾਲ ਕਿਸੇ ਵੀ ਲੈਵਲ ਤੇ ਸਰਕਾਰ ਦੇ ਨਾਲ ਉਹ ਸਹਿਮਤ ਨਹੀਂ ਹੋਣਗੇ, ਇੱਕ ਪਰਸੈਂਟ। ਤਾਂ ਫਿਰ ਇੱਕ ਪਰਸੈਂਟ ਵੀ ਉਹਦੇ ਖਿਲਾਫ ਹੈ ਤਾਂ ਸਰਬਸੰਮਤੀ ਕਿਵੇਂ ਕਹਿ ਸਕਦੇ ਹਾਂ? ਸਰਬਸੰਮਤੀ ਵਰਡ ਕੌਣ ਲੈ ਕੇ ਆਇਆ? ਇਹ ਸਰਕਾਰਾਂ ਇਸ ਤਰ੍ਹਾਂ ਦੀਆਂ ਬਣੀਆਂ, ਮੇਰੇ ਵਿਚਾਰ ਦੇ ਨਾਲ ਇਹ ਗਲਤ ਹਨ। ਭਗਵੰਤ ਮਾਨ ਸਰਕਾਰ ਨੇ ਇੱਕ ਲਾਲਚ ਦਿੱਤਾ ਲੋਕਾਂ ਨੂੰ ਕਿ ਵੀ ਪੰਜ ਲੱਖ ਰੁਪਇਆ ਤੁਹਾਨੂੰ ਐਕਸਟਰਾ ਮਿਲੇਗਾ, ਜੋ ਕਿ ਸਰਬਸੰਮਤੀ ਨਾਲ ਪੰਚਾਇਤਾਂ ਚੁਣੀਆਂ ਜਾਣਗੀਆਂ। ਅਸਲ ਵਿੱਚ ਖੇਡ ਸਮਝੋਗੇ ਤਾਂ ਪੰਜਾਬ ਸਰਕਾਰ ਦੇ ਜੋ ਢਾਈ ਸਾਲ ਦੇ ਵਿੱਚ ਕੀਤੇ ਕੰਮਾਂ ਕਾਰਾਂ ਦੇ ਆਧਾਰ ਤੇ ਇਹ ਸਰਕਾਰਾਂ ਵੋਟ ਨਹੀਂ ਮੰਗ ਸਕਦੀਆਂ। ਇਹਨਾਂ ਨੂੰ ਪਤਾ ਹੈ ਕਿ ਇਹਨਾਂ ਦਾ ਵਰਕਰ, ਇਹਨਾਂ ਦੇ ਨੁਮਾਇੰਦੇ, ਲੀਡਰ ਪਿੰਡਾਂ ਵਿੱਚ ਜਾ ਕੇ ਵੋਟ ਨਹੀਂ ਮੰਗ ਸਕਦੇ, ਕਿਉਂਕਿ ਕੰਮ ਕੀਤੇ ਨਹੀਂ। ਇਸ ਕਰਕੇ ਇਹਨਾਂ ਨੇ ਸਰਬਸੰਮਤੀ ਨਾਲ ਵਾਲਾ ਜੋ ਫੈਸਲਾ ਸੁਣਾਇਆ ਹੈ ਭਗਵੰਤ ਮਾਨ ਸਰਕਾਰ ਨੇ, ਇਹ ਸੋਚੀ ਸਮਝੀ ਇੱਕ ਸਾਜ਼ਿਸ਼ ਹੈ ਤਾਂ ਕਿ ਗਰੀਬ ਨੌਜਵਾਨ ਭੈਣ ਭਰਾ ਜੋ ਕਿ ਦੱਬਲੇ ਕੁਚਲੇ ਵਰਗ ਦੇ ਹੈ, ਖਾਸ ਕਰਕੇ ਮੈਂ ਕਹਾਂ ਤਾਂ ਦਲਿਤ ਸਮਾਜ ਦੇ ਹੈ, ਐਸਸੀ ਭਾਈਚਾਰੇ ਦੇ ਲੋਕ ਜੋ ਪਿੰਡ ਦੀ ਸਰਪੰਚੀ ਕਰਨਾ ਚਾਹੁੰਦੇ ਆ, ਪਿੰਡ ਦੇ ਵਿੱਚ ਆਪਣੇ ਵਿਜ਼ਨ ਦੇ ਹਿਸਾਬ ਨਾਲ ਪਿੰਡ ਦੀ ਤਰੱਕੀ ਕਰਨਾ ਚਾਹੁੰਦੇ ਆ, ਉਹਨਾਂ ਤੋਂ ਵਾਂਝੇ ਕਰ ਦਿੱਤਾ ਗਿਆ। ਇਹ ਸੋਚੀ ਸਮਝੀ ਚਾਲ ਹੈ ਦਲਿਤ ਭਾਈਚਾਰੇ ਨੂੰ ਖਾਸ ਕਰਕੇ ਸੱਤਾ ਤੋਂ ਦੂਰ ਰੱਖਣ ਦੀ ਇੱਕ ਸਾਜ਼ਿਸ਼ ਹੈ। ਭਗਵੰਤ ਮਾਨ ਦੀ ਸਰਕਾਰ ਦੇ ਫੈਸਲੇ ਪਹਿਲਾਂ ਵੀ ਗਲਤ ਸਾਬਤ ਹੋਏ ਹੈ। ਇਹਨਾਂ ਨੇ ਪੰਚਾਇਤਾਂ ਭੰਗ ਕਰਤੀਆਂ ਸੀ, ਫਿਰ ਕੋਰਟ ਕੇਸ ਹੋਇਆ, ਫਿਰ ਜਾ ਕੇ ਉਹ ਪੰਚਾਇਤਾਂ ਨੂੰ ਦੁਬਾਰਾ ਗ੍ਰਾਂਟਾਂ ਮਿਲਣੀਆਂ ਸ਼ੁਰੂ ਹੋਈਆਂ ਤੇ ਪੰਚਾਇਤਾਂ ਦੇ ਕੰਮਕਾਰ ਸ਼ੁਰੂ ਹੋਏ। ਇਸ ਤਰ੍ਹਾਂ ਮੈਨੂੰ ਲੱਗਦਾ ਹੈ ਜੇ ਸਰਬਸੰਮਤੀ ਵਾਲਾ ਜੋ ਪੰਚਾਇਤ ਦਾ ਫੈਸਲਾ ਹੈ ਸਰਕਾਰ ਦਾ, ਇਹ ਗਲਤ ਹੈ। ਸਰਬਸੰਮਤੀ ਨਾਲ ਪੰਚਾਇਤਾਂ ਨਹੀਂ ਹੋਣੀਆਂ ਚਾਹੀਦੀਆਂ। ਫਿਰ ਵੀ ਮੈਂ ਲੀਗਲ ਐਡਵਾਈਸ ਲਵਾਂਗਾ। ਤੁਸੀਂ ਵੀ ਕਮੈਂਟ ਕਰਕੇ ਮੈਨੂੰ ਤੁਹਾਡੇ ਰਾਏ ਦੀ ਉ- ਉਡੀਕ ਰਹੇਗੀ। ਮੈਨੂੰ ਦੱਸਣਾ ਕਿ ਵੀ ਕੀ ਇਹ ਲੀਗਲ ਹੈ, ਅਸੀਂ ਇਹਨੂੰ ਚੈਲੰਜ ਕਰ ਸਕਦੇ ਹਾਂ? ਜੇ ਅਸੀਂ ਇਹਨੂੰ ਚੈਲੰਜ ਕਰ ਸਕਦੇ ਹਾਂ ਤਾਂ ਇਹਨਾਂ ਨੂੰ ਚੈਲੰਜ ਕੀਤਾ ਜਾਣਾ ਚਾਹੀਦਾ ਹੈ, ਕੋਰਟ ਵਿੱਚ ਇਹਨਾਂ ਨੂੰ ਚੈਲੰਜ ਕੀਤਾ ਜਾਣਾ ਚਾਹੀਦਾ ਹੈ। ਜੋ ਵੀ ਪੰਚਾਇਤਾਂ ਸਰਬਸੰਮਤੀ ਨਾਲ ਚੁਣੀਆਂ ਗਈਆਂ ਜਾਂ ਬੋਲੀ ਲਾ ਕੇ ਚੁਣੀਆਂ ਗਈਆਂ, ਉਹਨਾਂ ਨੂੰ ਭੰਗ ਕਰਕੇ ਉੱਥੇ ਦੁਬਾਰਾ ਚੋਣ ਕਰਾ ਕੇ ਜੋ ਲੋਕਤੰਤਰ ਦਾ ਮੂਲ ਪ੍ਰਿੰਸੀਪਲ ਹੈ, ਲੋਕਾਂ ਦੀ, ਲੋਕਾਂ ਦੁਆਰਾ ਤੇ ਲੋਕਾਂ ਵਾਸਤੇ ਸਰਕਾਰ ਦਾ, ਉਹ ਸਹੀ ਸਾਬਤ ਹੋ ਸਕੇ, ਲੋਕਤੰਤਰ ਜਿੰਦਾ ਰਹਿ ਸਕੇ। ਲੋਕਤੰਤਰ ਦੀ ਇਹ ਹੱਤਿਆ ਵਾਲਾ ਮੈਨੂੰ ਇਹ ਲੱਗ ਰਿਹਾ ਹੈ। ਇਸ ਕਰਕੇ ਮੈਂ ਆਪਣੀ ਰਾਏ ਤੁਹਾਡੇ ਨਾਲ ਦੋਸਤੋ ਸਾਂਝੀ ਕੀਤੀ। ਤੁਸੀਂ ਵੀ ਇਸ ਮੇਰੇ ਵਿਚਾਰ ਨਾਲ ਸਹਿਮਤ ਹੋ ਤਾਂ ਮੇਰੀ ਇਸ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਨਾ, ਕਮੈਂਟ ਕਰਕੇ ਮੈਨੂੰ ਤੁਹਾਡੀ ਰਾਏ ਜ਼ਰੂਰ ਦੇਣਾ। ਬਹੁਤ ਬਹੁਤ ਧੰਨਵਾਦ।